ਇੱਧਰ ਦੀ ਠੀਕ ਹੈ। ਹਾਂਜੀ ਮੈਮ, ਕਿਆ ਨਾਮ ਜੀ ਆਪਣਾ?
ਮੇਰਾ ਨਾਮ ਜਸਪ੍ਰੀਤ ਕੌਰ, ਮੈਂ ਪਿੰਡ ਅੱਜੋਵਾਲ ਤੋਂ।
ਅੱਛਾ ਜੀ, ਇਹ ਬਲਾਕ ਸੰਮਤੀ ਤੋਂ ਤੁਸੀਂ ਇਲੈਕਸ਼ਨ ਲੜ ਰਹੇ ਆ?
ਹਾਂਜੀ।
ਇਹ ਅਹ, ਕਿਹੜੀ ਪਾਰਟੀ ਵੱਲੋਂ ਇਲੈਕਸ਼ਨ?
ਭਾਰਤੀ ਜਨਤਾ ਪਾਰਟੀ।
ਅੱਛਾ ਜੀ, ਕਿਹੜੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਵੋਟਰਾਂ ਨੂੰ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਪਹਿਲਾਂ ਸਰਪੰਚੀ ਦੇ ਵਿੱਚ ਸਾਰਿਆਂ ਨੇ ਵੋਟ ਪਾ ਕੇ ਕਾਮਯਾਬ ਬਣਾਇਆ, ਇਦਾਂ ਹੀ ਹੁਣ ਵੀ ਸਾਰੇ ਜਾਣੇ ਸਾਨੂੰ ਸਪੋਰਟ ਕਰਨ ਔਰ ਵੋਟ ਪਾ ਕੇ ਕਾਮਯਾਬ ਬਣਾਉਣ।
ਹਾਂਜੀ ਪ੍ਰਧਾਨ ਜੀ, ਇਹ ਅੱਜ ਤੋਂ ਕੰਪੇਨਿੰਗ ਸ਼ੁਰੂ ਕਰ ਦਿੱਤੀ ਹੈ ਤੁਸੀਂ?
ਹਾਂਜੀ ਭਾਜੀ।
ਕਿਸ ਤਰ੍ਹਾਂ ਲੱਗ ਰਿਹਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਇਹਨਾਂ ਨੇ ਸਾਨੂੰ ਪਹਿਲਾਂ ਸਰਪੰਚੀ ਦੇ ਇਲੈਕਸ਼ਨ ਦੇ ਵਿੱਚ ਜਿਤਾਇਆ ਵਾ, ਉਸੇ ਤਰ੍ਹਾਂ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਪਿੰਡ ਵਾਸੀਆਂ ਨੂੰ, ਆਦਮਵਾਲ ਜਿਹੜਾ ਹੁਣ ਸਾਡਾ ਜ਼ੋਨ ਬਣਿਆ ਵਾ, ਇੱਕ ਆਦਮਵਾਲ, ਅੱਜੋਵਾਲ, ਰਸੂਲਪੁਰ ਤੇ ਰਵਿਦਾਸ ਨਗਰ, ਇਹ ਸਾਡੇ ਜ਼ੋਨ ਦੇ ਚਾਰ ਹਲ ਚਾਰ ਚਾਰ ਪੈਂਦੇ ਆ। ਇਹਨਾਂ ਦੀਆਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਸਾਡੀ ਬੇਨਤੀ ਹੈ ਕਿ ਸਾਡਾ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਬੀਜੇਪੀ ਤੋਂ ਜਸਪ੍ਰੀਤ ਕੌਰ ਨਾਮ ਤੋਂ ਕੈਂਡੀਡੇਟ ਆ, ਉਹਨੂੰ ਬੀਜੇਪੀ ਦੇ ਕਮਲ ਦੇ ਫੁੱਲ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਓ। ਜਿਸ ਤਰ੍ਹਾਂ ਤੁਸੀਂ ਪਹਿਲਾਂ ਸਾਡੇ ਜਿੰਨੇ ਵੀ ਸੰਮਤੀਆਂ ਅਸੀਂ ਜਿੰਨੀਆਂ ਵੀ ਜਿੱਤੀਆਂ ਵਾ, ਉਹ ਸਾਰੀਆਂ ਬੀਜੇਪੀ ਦੀਆਂ ਹੀ ਜਿੱਤੀਆਂ ਵਾ। ਆ ਪਿੱਛੇ ਤੋਂ ਪੰਜ ਸਾਲ ਪੰਦਰਾਂ ਸਾਲ ਪਹਿਲਾਂ ਲੈ ਚਲੋ, ਜਿੰਨੀਆਂ ਵੀ ਪੰਦਰਾਂ ਸਾਲ ਪਹਿਲੀਆਂ ਬਲਾਕ ਸੰਮਤੀ ਹੈਗੀਆਂ, ਸਾਰੇ ਬਲਾਕ ਸੰਮਤੀ ਜਿਹੜੇ ਪਿੱਛੇ ਆ, ਅੱਜੋਵਾਲ ਤੋਂ ਬੀਜੇਪੀ ਹੀ ਜਿੱਤਦੀ ਗਈ ਹੈ। ਸਾਨੂੰ ਹੁਣ ਵੀ ਆਸ ਤੇ ਉਮੀਦ ਪੂਰੀ ਆ ਲੋਕਾਂ ਤੇ ਕਿ ਸਾਨੂੰ ਇਸ ਵਾਰ ਫਿਰ ਉਹ ਸਾਡੀ ਝੋਲੀ ਵਿੱਚ ਜਿੱਤ ਪਾਉਣਗੇ।
ਹਾਂਜੀ ਸਰਪੰਚ ਸਾਹਿਬ, ਬਲਾਕ ਸੰਮਤੀ ਚੋਣਾਂ ਦਾ ਅੱਜ ਤੁਸੀਂ ਅਹ, ਆਗਾਜ਼ ਕੀਤਾ ਅੱਜ, ਉਹਦੇ ਸੰਬੰਧੀ।
ਆਗਾਜ਼ ਅੱਜ ਕੀਤਾ ਜੀ ਦਰਬਾਰ ਤੋਂ।
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਆਰਤੀ, ਪਿੰਡ ਅੱਜੋਵਾਲ ਤੋਂ ਸਰਪੰਚ। ਅੱਜ ਅਸੀਂ ਡੋਰ ਟੂ ਡੋਰ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਅਸੀਂ ਆਪਣੇ ਸੰਮਤੀ ਮੈਂਬਰ ਚੇਅਰਮੈਨ ਦੇ ਇਲੈਕਸ਼ਨ ਆ ਰਹੇ ਆ, ਉਨ- ਉਹਨਾਂ ਚੇਅਰਮੈਨ ਦੇ ਅਹੁਦੇ ਤੇ ਉਮੀਦਵਾਰ ਨੂੰ ਜਸਪ੍ਰੀਤ ਕੌਰ ਨੂੰ ਖੜਾ ਕੀਤਾ ਹੈ ਬਲਾਕ ਸੰਮਤੀ ਮੈਂਬਰ ਤੇ। ਤੇ ਅਸੀਂ ਅੱਜ ਇੱਥੇ ਦਰਬਾਰ ਮੁਖਤਿਆਰ ਸ਼ਾਹ ਜੀ ਦੇ ਮੱਥਾ ਟੇਕ ਕੇ ਇਸ ਚੀਜ਼ ਦੀ ਡੋਰ ਟੂ ਡੋਰ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ।
ਕਿਹੜਾ ਜ਼ੋਨ ਹੈ ਜੀ?
ਜ਼ੋਨ ਟੂ ਆਦਮਵਾਲ ਤੋਂ।
ਕਿਹੜੇ ਕਿਹੜੇ ਪਿੰਡ ਇਹਦੇ ਵਿੱਚ ਆ ਰਹੇ?
ਇਹਦੇ ਵਿੱਚ ਆਦਮਵਾਲ ਆ ਰਿਹਾ, ਅੱਜੋਵਾਲ, ਆਪਣੇ ਰਸੂਲਪੁਰ ਔਰ ਰਵਿਦਾਸ ਨਗਰ।
ਕਿਹੜਾ ਮੁੱਦਿਆਂ ਦੇ ਉੱਤੇ ਇਲੈਕਸ਼ਨ ਲੜਿਆ ਜਾ ਰਿਹਾ? ਕੀ ਕੀ ਕਮੀਆਂ ਹੈਗੀਆਂ ਇੱਥੇ ਤੇ ਹੋਣੀਆਂ ਜ਼ਰੂਰੀ ਹੈ?
ਸਾਡੇ ਸਭ ਤੋਂ ਜ਼ਿਆਦਾ ਜਿਹੜੀ ਸਮੱਸਿਆ ਹੈ, ਆਪਣੇ ਸੀਵਰੇਜ ਨਹੀਂ ਪਿਆ ਹੋਇਆ, ਜੋ ਸਭ ਤੋਂ ਜ਼ਿਆਦਾ ਲੋਕਾਂ ਦੀ ਸਮੱ- ਸਮੱਸਿਆ ਹੈ ਇਸ ਟਾਈਮ ਤੇ। ਤੇ ਗਲੀਆਂ ਨਹੀਂ ਕਈ ਬਣੀਆਂ ਹੋਈਆਂ। ਬਾਕੀ ਸਾਡੇ ਇੱਕ ਪੰਚਾਇਤ ਘਰ ਵਧੀਆ ਸਾਨੂੰ ਚਾਹੀਦਾ ਆ ਤੇ ਪਾਣੀ ਦੇ ਲਈ ਵੀ ਇੱਕ ਹੋਰ ਟੈਂਕੀ ਚਾਹੀਦੀ ਹੈ, ਕਿਉਂਕਿ ਸਾਡੇ ਇੱਥੋਂ ਬਹੁਤ ਦੂਰ ਦੂਰ ਤੱਕ ਪਾਣੀ ਜਾਂਦਾ ਹੈ। ਇੱਕ ਟਿਊਬਵੈੱਲ ਦਾ ਕਨੈਕਸ਼ਨ ਹੈ ਉੱਥੇ, ਟੈਂਕੀ ਦੀ ਵੀ ਸਾਨੂੰ ਜ਼ਰੂਰਤ ਹੈ।
ਲੋਕਾਂ ਵੱਲੋਂ ਕਿੱਦਾਂ ਹੁੰਗਾਰਾ ਮਿਲ ਰਿਹਾ ਤੁਹਾਨੂੰ ਇਲੈਕਸ਼ਨ 'ਚ ਜਿਹੜੇ?
ਲੋਕਾਂ ਵੱਲੋਂ ਤਾਂ ਸਾਨੂੰ ਵਿਊਜ਼ ਜਿਹੜੇ ਅਸੀਂ ਪਤਾ ਕੀਤੇ ਆ, ਅੱਛੇ ਹੀ ਆਏ ਆ। ਅਸੀਂ ਇਹੀ ਲੋਕਾਂ ਨੂੰ ਅਪੀਲ ਕਰਾਂਗੇ, ਜਿਵੇਂ ਸਾਡਾ ਸਰਪੰਚੀ ਵੇਲੇ ਸਾਥ ਦਿੱਤਾ, ਹੁਣ ਵੀ ਸਾਡਾ ਇੱਕ ਵਾਰ ਫਿਰ ਤੋਂ ਸਾਥ ਦੇਣ, ਤਾਂ ਕਿ ਅਸੀਂ ਜਸਪ੍ਰੀਤ ਕੌਰ ਨੂੰ ਜ- ਅ, ਅੱਗੇ ਲਿਆ ਸਕੀਏ।
ਔਰ ਜਸਪ੍ਰੀਤ ਕੌਰ ਖੜੇ ਆ। ਇਹ ਆਪਣੇ ਬਾਬੇ ਮੁਖਤਿਆਰ ਸ਼ਾਹ ਦੇ ਦਰਬਾਰ ਤੇ ਆਏ। ਮੈਂ ਗੱਦੀ ਨਸ਼ੀਨ ਆ। ਇਹਨਾਂ ਨੂੰ ਆਸ਼ੀਰਵਾਦ ਦਿੱਤਾ ਕਿ ਕਾਮਯਾਬੀ ਇਹਨਾਂ ਨੂੰ ਮਿਲੇ। ਪੱਚੀ ਸਾਲ ਹੋ ਚੱਲੇ ਸਾਨੂੰ ਆਪਣੇ ਪਾਰਟੀ ਦੇ ਨਾਲ ਰਲਿਆਂ ਨੂੰ। ਬੱਬੂ ਪ੍ਰਧਾਨ ਜਿਹੜਾ ਮੇਰਾ ਬੇਟਾ ਆ, ਉਹਦੇ ਨਾਲ ਸਾਰੇ ਜਣੇ ਸਾਥ ਦਿਓ। ਅੱਗੇ ਵੀ ਬਹੁਤ ਦਿੱਤਾ, ਹੁਣ ਵੀ ਦਿਓ ਸਾਥ ਉਹਦਾ।
ਹਾਂਜੀ, ਇਹ ਚਲਾ ਦਿਓ। ਇਹ ਇਲੈਕਸ਼ਨਾਂ ਦਾ ਟਾਈਮ ਸ਼ੁਰੂ ਹੋ ਗਿਆ ਜੀ।
ਹਾਂਜੀ ਹਾਂਜੀ।
ਚੋਣ ਪ੍ਰਚਾਰ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ।
ਜੀ, ਸਾਡੇ ਆਪਣੇ ਬੀਜੇਪੀ ਤੋਂ ਕੈਂਡੀਡੇਟ ਖੜੇ ਆ ਜਸਪ੍ਰੀਤ ਕੌਰ, ਤੇ ਅਸੀਂ ਸਾਰੇ ਨੇ ਉਹਨਾਂ ਨੂੰ ਮਿਲ ਕੇ ਸਪੋਰਟ ਕਰਨਾ ਵਾ। ਤੇ ਅਸੀਂ ਲਾਸਟ ਇਲੈਕਸ਼ਨ ਵੀ ਜਿੱਤੇ ਹੋਏ ਸਰਪੰਚੀ ਦੇ, ਤੇ ਇਸ ਵਾਰੀ ਸਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਸਾਡਾ ਆਪਣਾ ਅੱਜੋਵਾਲ, ਆਦਮਵਾਲ, ਜਿੰਨਾ ਵੀ ਸਾਡਾ ਏਰੀਆ ਆਂਦਾ ਵਾ, ਤੇ ਸਾਨੂੰ ਬੀਜੇਪੀ ਨੂੰ ਵੋਟ ਵੱਧ ਤੋਂ ਵੱਧ ਪਾ ਕੇ, ਸਾਨੂੰ ਬ- ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਸਾਨੂੰ ਜਿਤਾਉਣਗੇ। ਤੇ ਹੁਣ ਅਸੀਂ ਲਾਸਟ ਟਾਈਮ ਵੀ ਬੀਜੇਪੀ ਦੇ ਸਾਰੇ ਜਿੰਨੇ ਕੈਂਡੀਡੇਟ ਸੀਗੇ, ਪਹਿਲੇ ਵੀ ਅਸੀਂ ਬੀਜੇਪੀ ਵੱਲੋਂ ਜਿੱਤੇ ਗਏ ਆ, ਤੇ ਹੁਣ ਅਸੀਂ ਸਟਾਰਟਿੰਗ ਤੋਂ ਬੀਜੇਪੀ ਨੂੰ ਸਪੋਰਟ ਕਰਦੇ ਹਾਂ, ਹੁਣ ਵੀ ਅਸੀਂ ਬੀਜੇਪੀ ਨੂੰ ਹੀ ਸਪੋਰਟ ਕਰਾਂਗੇ।